ਦੇਖੋ ਜੀ, ਜਿਹੜਾ ਸਾਡਾ ਅੱਜ ਦਾ ਤੁਸੀਂ ਅਵੇਅਰਨੈਸ ਮਾਰਚ ਹੈ, ਇਹ ਅਸੀਂ ਕੋਈ ਦੁਕਾਨਦਾਰਾਂ ਦੇ ਵਿਰੁੱਧ ਨਹੀਂ ਕੀਤਾ, ਇਹ ਸਰਕਾਰ ਦੇ ਵਿਰੁੱਧ ਜ਼ਰੂਰ ਕੀਤਾ ਅਸੀਂ। ਉਹ ਇਹ ਚੀਜ਼ ਦੇ ਮੱਦੇਨਜ਼ਰ ਕੀਤਾ ਵੀ ਜਿਸ ਤਰ੍ਹਾਂ ਸੈਟੇਲਾਈਟ ਦੇ ਜ਼ਰੀਏ ਜਿੱਕਣਾ ਸਰਕਾਰ ਕਹਿੰਦੀ ਹੈ, ਜਿੱਕਣਾ ਮਹਿਲਪੁਰ ਕਿਸਾਨ ਤੇ ਪਰਚਾ ਹੋਇਆ, ਉਹ ਉਸ ਦੀ ਜ਼ਮੀਨ ਉੱਤੇ ਲਾਲ ਲਕੀਰ ਫੇਰੀ ਗਈ। ਸੋ ਅਸੀਂ ਜਿੱਥੇ ਵੀ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ, ਸਰਕਾਰ ਕਰ ਰਹੀ ਹੈ, ਸਰਕਾਰ ਨੂੰ ਦੱਸਣਾ ਚਾਹੁੰਦੇ ਵੀ ਤੁਸੀਂ ਸੈਟਲਾਈਟ ਜ਼ਰੀਏ ਕਹਿੰਦੇ ਵੀ ਹਾਂਜੀ ਇੱਥੇ ਪਰਚਾ ਕਰ ਦਿਓ, ਕਿਸਾਨ ਨੇ ਅੱਗ ਲਾਤੀ, ਜਿਹੜੇ ਮਜਬੂਰੀ ਬੱਸ ਲਾਈ ਗਈ, ਕਿਉਂਕਿ ਅੱਜ ਤੁਹਾਨੂੰ ਪਤਾ ਸੱਠ ਸੱਤਰ ਪਰਸੈਂਟ ਬਿਲਕੁਲ ਅੱਗ ਨਹੀਂ ਲਗਾਈ ਜਾਂਦੀ। ਲੇਕਿਨ ਜਿਹੜਾ ਛੋਟਾ ਜ਼ਿਮੀਂਦਾਰ ਆ, ਕਿਸੇ ਤਰੀਕੇ ਦੇ ਨਾਲ ਆਪਦਾ ਬਰਸੀਨ ਹਰਾ ਚਾਰਾ ਬੀਜਣ ਵਾਸਤੇ ਲਾਉਂਦਾ ਏ, ਉਸ 'ਤੇ ਧੱਕਾ ਕੀਤਾ ਜਾਂਦਾ ਏ। ਦੂਜੇ ਪਾਸੇ ਸਰਕਾਰ ਨੂੰ ਅਜੇ ਤੱਕ ਨਹੀਂ ਪਤਾ ਲੱਗਿਆ ਜਿਹੜਾ ਸੈਟੇਲਾਈਟ ਦੇ ਜ਼ਰੀਏ ਵੀ ਹਾਂ ਕਿੰਨੇ ਕਿਸਾਨਾਂ ਦੀ ਹੁਣ ਤੱਕ ਜੀਰੀ ਦੀ ਫਸਲ ਤਬਾਹ ਹੋ ਚੁੱਕੀ ਹੈ, ਕਿਸੇ ਦੇ ਬੌਨਾ ਰੋਗ ਪੈ ਗਿਆ। ਅਸੀਂ ਬਾਰ-ਬਾਰ ਡੀਸੀ ਸਾਹਿਬਾਨਾਂ ਦੇ ਨਾਲ ਮੀਟਿੰਗਾਂ ਕਰ ਚੁੱਕੇ, ਜਿਸ ਦਾ ਅਜੇ ਤੱਕ ਕੋਈ ਹੱਲ ਨਹੀਂ ਜੇ ਨਿਕਲਿਆ। ਹੜ੍ਹ ਪ੍ਰਭਾਵਿਤ ਖੇਤਰ ਵਿੱਚ ਕਿੰਨੇ ਕਿਸਾਨਾਂ ਦੀ ਬਿਲਕੁਲ ਫਸਲ ਖਤਮ ਹੋ ਗਈ, ਕਿੰਨੇ ਪਰਿਵਾਰਾਂ ਦੇ ਜਿਹੜੇ ਘਰ ਸਨ ਜਾਂ ਉਹਨਾਂ ਦੇ ਪਸ਼ੂ ਸਨ, ਉਹਨਾਂ ਦਾ ਕਿੰਨਾ ਮਾਲ ਡੰਗਰ ਦਾ ਨੁਕਸਾਨ ਹੋਇਆ, ਅਜੇ ਤੱਕ ਸਰਕਾਰ ਵੱਲੋਂ ਕੋਈ ਵੀ ਪੋਰਟਲ ਜਾਰੀ ਨਹੀਂ ਕੀਤਾ ਗਿਆ। ਅਤੇ ਦੂਜੇ ਪਾਸੇ ਸਰਕਾਰ ਬੋਲਦੀ ਹੈ, ਆਪਦੀ ਗੱਲ ਰੱਖਦੀ ਹੈ ਵੀ ਦਿੱਲੀ ਜਿਹੜੇ ਸਿਆਸੀ ਲੋਕ ਹੈ ਵੀ ਪੰਜਾਬ ਦਾ ਧੂੰਆਂ ਬੜੀ ਛੇਤੀ ਦਿੱਲੀ ਜਾ ਕੇ ਮਾਰ ਕਰਦਾ ਏ, ਵੀ ਧੂਏ ਨੂੰ ਇੰਨਾ ਪਿਆਰ ਹੈ ਦਿੱਲੀ ਦੇ ਨਾਲ, ਉਹ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਇੱਥੋਂ ਅੱਗ ਲਾਉਂਦੇ, ਦਿੱਲੀ ਜਾ ਕੇ ਉਹ ਦਿੱਲੀ ਦੀ ਜਨਤਾ ਦੇ ਨੂੰ ਮਾਰਦਾ ਏ, ਉਹਨੂੰ ਗਲਵੱਕੜੀ ਪਾਉਂਦਾ, ਉੱਥੋਂ ਦੀ ਜਨਤਾ ਦਾ ਨੁਕਸਾਨ ਕਰਦਾ। ਲੇਕਿਨ ਜਿਹੜਾ ਸਰਕਾਰ ਦੁਆਰਾ, ਦਿੱਲੀ ਦੁਆਰਾ, ਸੈਂਟਰ ਦੁਆਰਾ, ਪੰਜਾਬ ਸਰਕਾਰ ਦੁਆਰਾ ਜਿਹੜਾ ਪੈਕਟਾਂ ਦੇ ਵਿੱਚ ਜ਼ਹਿਰ ਵੇਚਿਆ ਜਾ ਰਿਹਾ ਏ, ਮਨੁੱਖ ਨਾਲ ਮਨੁੱਖਤਾ ਨੂੰ ਖਤਮ ਕਰਨ ਦੇ ਲਈ ਜਿਹੜੇ ਵੱਡੇ ਵੱਡੇ ਬੰਬ ਵੇਚੇ ਜਾ ਰਹੇ ਨੇ, ਉਹਦੇ ਉੱਤੇ ਸਰਕਾਰ ਦਾ ਬਿਲਕੁਲ ਧਿਆਨ ਨਹੀਂ। ਤੇ ਤੁਹਾਡੇ ਮੀਡੀਆ ਦੇ ਜ਼ਰੀਏ ਅਸੀਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਵੀ ਕਿਸਾਨ ਭਰਾਵੋ, ਡਰਨ ਦੀ ਕੋਈ ਲੋੜ ਨਹੀਂ, ਜਦੋਂ ਮਰਜ਼ੀ ਸਾਨੂੰ ਹਾਕ ਮਾਰ ਲਿਓ, ਅਸੀਂ ਤੁਹਾਡੇ ਨਾਲ ਹੈ। ਆਪਾਂ ਜਥੇਬੰਦਕ ਰੂਪ ਦੇ ਵਿੱਚ ਇਕੱਠੇ ਰਹੀਏ। ਜੇ ਕਿਸੇ ਪਰਿਵਾਰ ਨੇ ਮੁਸ਼ਕਲ ਦੇ ਨਾਲ ਖੇਤ ਨੂੰ ਅੱਗ ਲਾਉਣੀ ਪੈਂਦੀ, ਉਹਨੂੰ ਜ਼ਰੂਰਤ ਹੈ, ਉਹ ਬੰਬ ਇੱਕ ਦੋ ਲਿਜਾਵੇ, ਆਪਦੇ ਖੇਤ ਦੇ ਵਿੱਚ ਬੰਬ ਦੇ ਨਾਲ ਅੱਗ ਲਾਵੇ, ਜਿਹੜਾ ਵੇ ਫਿਰ ਮਾਨਤਾ ਪ੍ਰਾਪਤ ਧੂੰਆਂ ਹੋ ਜਾਣਾ, ਉਹਦੇ ਵਿੱਚ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਹੈਗੀ। ਸੋ ਆਪਾਂ ਵੀ ਇੱਕ ਪੜ੍ਹੇ ਲਿਖੇ ਬਣੀ ਆ, ਠੀਕ ਹੈ, ਸਾਡੇ ਭਰਾ ਅਨਪੜ੍ਹ ਆ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਲੇਕਿਨ ਹੁਣ ਪੜ੍ਹਨ ਦੀ ਜੋ ਲੋੜ ਹੈ, ਜੋ ਸਰਕਾਰ ਦੀ ਨੀਤੀ ਹੈ ਉਸ ਨੂੰ ਪੜ੍ਹਿਆ ਜਾਵੇ ਅਤੇ ਉਸ ਦੇ ਮੁਤਾਬਕ ਚੱਲਿਆ ਜਾਵੇ। ਤੇ ਸਾਡੀ ਇੱਕ ਬੇਨਤੀ ਹੈ ਸਮਾਜ ਦੇ ਵਿੱਚ, ਬਸ ਕੁਰਾਲੀ ਦੇ ਵਿੱਚ ਬਹੁਤ ਵੱਡੀ ਹੱਬ ਹੈ, ਬਹੁਤ ਵੱਡਿਆਂ ਬੰਦਿਆਂ ਦਾ ਬਿਜ਼ਨਸ ਹੈ। ਕੁਝ ਛੋਟੇ ਵੀਰ ਹੈ ਜਿਹੜੇ ਛੋਟੇ ਦੁਕਾਨਦਾਰ ਹੈ, ਜਿਹੜੇ ਇੱਥੋਂ ਹੋਲਸੇਲਰ ਤੋਂ ਖਰੀਦ ਕੇ ਆਪਦਾ ਅੱਗੇ ਜਿਨ੍ਹਾਂ ਨੇ ਗੁਜ਼ਾਰਾ ਕਰਨਾ। ਪਰ ਲੇਕਿਨ ਇੱਕ ਗੱਲ ਚੇਤੇ ਰੱਖਿਓ, ਆਪਾਂ ਨੇ ਆਪਦੀ ਰੋਟੀ ਦੇ ਵਿੱਚ ਕਦੇ ਵੀ ਇਹ ਪੈਸਿਆਂ ਨੂੰ ਖਾ ਕੇ ਆਪਦਾ ਗੁਜ਼ਾਰਾ ਨਹੀਂ ਹੋਣਾ। ਜੇ ਆਪਾਂ ਸ਼ੁੱਧ ਹਵਾ, ਸ਼ੁੱਧ ਪਾਣੀ, ਜੋ ਧਰਤੀ ਦਾ ਖਿਆਲ ਰੱਖਾਂਗੇ, ਆਪਦੇ ਪੌਣ ਪਾਣੀ ਦਾ ਖਿਆਲ ਰੱਖਾਂਗੇ, ਤਾਂ ਆਪਾਂ ਲੰਮੇ ਸਮੇਂ ਜੀਵਤ ਵੀ ਰਹਿ ਸਕਾਂਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਾਂ ਸ਼ੁੱਧ ਵਾਤਾਵਰਨ ਵੀ ਦੇ ਕੇ ਜਾਵਾਂਗੇ। ਲੇਕਿਨ ਜੋ ਹਾਲਾਤ ਬਣ ਰਹੇ, ਤੁਸੀਂ ਵੱਡੇ ਵੱਡੇ ਸ਼ਹਿਰਾਂ ਦੀ ਗੱਲ ਦੇਖਿਓ, ਆਉਂਦੇ ਆਉਂਦੇ ਦਿਨਾਂ ਦੇ ਵਿੱਚ ਕੀ ਹਾਲਾਤ ਹੋਣਗੇ ਦੀਵਾਲੀ ਤੋਂ ਬਾਅਦ, ਉਹਨਾਂ ਦਾ ਰਹਿਣ ਸਹਿਣ ਕਿਵੇਂ ਦਾ ਹੋਊਗਾ। ਅੱਜ ਜੇ ਹਸਪੀਟਲ ਭਰੇ ਹੋਏ ਨੇ, ਉਹ ਕਾਰਨ ਇਹੀ ਹੈ ਵੀ ਇੱਥੇ ਜਿਹੜਾ ਪੈਸੇ ਦਾ ਤੰਤਰ ਉਹ ਇੰਨਾ ਵੱਧ ਚੁੱਕਿਆ ਏ, ਹਰ ਇੱਕ ਬੰਦਾ ਕਹਿੰਦਾ ਵੀ ਅਸੀਂ ਕਰੋੜਾਂ ਰੁਪਈਆ ਖਾ ਲਈਏ, ਰੋਟੀ ਦੀ ਜਗ੍ਹਾ ਵੀ ਪੈਸਾ ਖਾ ਲਈਏ, ਲੇਕਿਨ ਚਾਹੇ ਜਿੰਨਾ ਮਰਜ਼ੀ ਆਪਾਂ ਨੂੰ ਕਤਲ ਕਰਨੇ ਪੈਣ ਜਾਂ ਲੋਕਾਂ ਦੀਆਂ ਜ਼ਿੰਦਗੀਆਂ ਦਾ ਖਿਲਵਾੜ ਕਰਨਾ ਪਵੇ, ਉਹ ਅਸੀਂ ਕਰ ਸਕਦੇ ਹਾਂ। ਉਹੀ ਕੁਝ ਹੋ ਰਿਹਾ ਏ। ਜਿੰਨੇ ਭਰਾਵਾਂ ਕੋਲ ਲਾਇਸੈਂਸ ਨੇ ਕੁਰਾਲੀ ਦੇ ਵਿੱਚ, ਤੁਹਾਨੂੰ ਦੱਸਣਾ ਚਾਹੁੰਦੇ, ਕਿਸੇ ਕੋਲ ਅੱਠ ਸੌ ਗ੍ਰਾਮ ਦਾ ਲਾਇਸੈਂਸ ਹੈ, ਅੱਠ ਸੌ ਕੇ ਜੀ ਦਾ ਲਾਇਸੈਂਸ ਹੈ, ਢਾਈ ਸੌ ਕੇ ਜੀ ਦਾ, ਪੰਜ ਸੌ ਕੇ ਜੀ ਦਾ ਲਾਇਸੈਂਸ ਹੈ। ਲੇਕਿਨ ਜੇ ਤੁਸੀਂ ਜਾ ਕੇ ਦੇਖੋ ਅੱਠ ਸੌ ਟਨ, ਅੱਠ ਸੌ ਕੁਆਂਟਲ ਉਹਨਾਂ ਪਾ ਕਿੰਨੀ ਕਿੰਨੀ ਇਹਨਾਂ ਪਾ ਜਿਹੜਾ ਪਟਾਕਾ ਪਿਆ ਏ। ਇਹਨਾਂ ਨੇ ਗ੍ਰੀਨ ਕਰੈਕਰ ਦੇ ਥਰੂ ਇੱਥੇ ਲਾਇਸੈਂਸ ਇਸ਼ੂ ਕਰਵਾਏ ਨੇ। ਇਹਨਾਂ ਨੇ ਜੋ ਵੀ ਉਹਨਾਂ ਦੀਆਂ ਹਦਾਇਤਾਂ ਦਾ ਪਾਲਣ ਕੀਤਾ ਵੀ ਅਸੀਂ ਗ੍ਰੀਨ ਕਰੈਕਰ ਰੱਖਣੇ ਆਪਦੀਆਂ ਦੁਕਾਨਾਂ ਦੇ ਵਿੱਚ। ਲੇਕਿਨ ਤੁਸੀਂ ਦੇਖੋ ਵੀ ਨਾ ਵੀ ਕਿਸ ਤਰ੍ਹਾਂ ਦੇ ਬੰਬ ਪਏ, ਕਿਸ ਤਰ੍ਹਾਂ ਦੇ ਪਟਾਕੇ ਪਏ। ਜੇ ਪੰਜ ਸੱਤ ਪਟਾਕਿਆਂ ਨੂੰ ਇਕੱਠੇ ਕਰਕੇ ਅੱਗ ਲਾ ਦੋ ਨਾ, ਤਾਂ ਇਹ ਗੱਡੀ ਹਵਾ ਦੇ ਵਿੱਚ ਉੱਡ ਸਕਦੀ ਹੈ। ਉਹ ਬੰਬ ਪਾਕਿਸਤਾਨੀ ਬੰਬ ਬਣ ਸਕਦਾ ਏ, ਉਹ ਬੰਬ ਚਾਈਨਾ ਦਾ ਬੰਬ ਬਣ ਸਕਦਾ ਏ, ਉਹ ਬੰਬ ਵੱਡੀ ਉਗਰਵਾਦੀ ਹਦਾਇਤ ਬਣ ਸਕਦੀ ਹੈ। ਸੋ ਕਿਤੇ ਨਾ ਕਿਤੇ ਜਿਹੜਾ ਕੁਝ ਸਰਕਾਰਾਂ ਦੁਆਰਾ ਜਾਂ ਕਾਰਪੋਰੇਟ ਅਦਾਰਿਆਂ ਦੁਆਰਾ ਪੈ ਪੈਕਟਾਂ ਦੇ ਵਿੱਚ ਸਾਨੂੰ ਵੰਡਿਆ ਜ਼ਹਿਰ ਜਾ ਰਿਹਾ ਏ, ਉਹ ਸਾਡੇ ਵਾਸਤੇ ਲੱਕੀ ਬਣ ਰਿਹਾ ਏ, ਕਿਉਂਕਿ ਉਹ ਉਹਨਾਂ ਲੋਕਾਂ ਦੀ ਪੈਸੇ ਦੀ ਹੱਕ। ਸਾਡੀ ਬੇਨਤੀ ਹੈ ਵੀ ਦੇਖੋ, ਤੁਹਾਡੇ ਭਰਾ ਏ ਜਿਨ੍ਹਾਂ ਦਾ ਹੜ੍ਹਾਂ ਦੇ ਕਾਰਨ ਨੁਕਸਾਨ ਹੋਇਆ, ਜਿਨ੍ਹਾਂ ਪਰਿਵਾਰਾਂ ਦੇ ਘਰ ਢਹਿ ਗਏ। ਸੋ ਮੇਰੀ ਬੇਨਤੀ ਹੈ ਪੰਜਾਬ ਵਾਸੀਆਂ ਨੂੰ, ਜੇ ਤੁਸੀਂ ਆ ਬੰਬ ਨਹੀਂ ਚਲਾਓਗੇ ਭਰਾਵੋ ਮਰ ਨਹੀਂ ਲੱਗੇ। ਇਸ ਬਿਮਾਰੀ ਤੋਂ ਛੁਟਕਾਰਾ ਪਾਓ, ਪੜ੍ਹੇ ਲਿਖੇ ਹੋਣ ਦਾ ਸਬੂਤ ਦਿਓ। ਸਾਡੀ ਗੁਰੂ ਘਰ ਦੇ ਪ੍ਰਬੰਧਕਾਂ ਨੂੰ ਵੀ ਬੇਨਤੀ ਹੈ ਵੀ ਜੋ ਬੰਦੀ ਛੋੜ ਦੇ ਜ਼ਰੀਏ ਗੁਰਦੁਆਰਿਆਂ ਦੇ ਵਿੱਚ ਤੁਸੀਂ ਇਹ ਕੁਝ ਕਰਦੇ, ਬੰਬ ਚਲਾਉਂਦੇ, ਆਤੰਕਵਾਦੀ ਚੱਲਦੀ ਹੈ, ਇਹ ਕੋਈ ਚੰਗੀ ਸੇਧ ਨਹੀਂ। ਅਸੀਂ ਗੁਰੂ ਨਾਨਕ ਮਾਰਗ ਦੇ ਫਲਸਫੇ ਨੂੰ ਧੱਕਾ ਮਾਰ ਰਹੇ ਹਾਂ, ਅਸੀਂ ਗੁਰੂ ਨਾਨਕ ਮਾਰਗ ਦੇ ਫਲਸਫੇ ਤੋਂ ਉਲਟ ਚੱਲ ਰਹੇ ਹਾਂ। ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਉਪਦੇਸ਼ ਦਿੱਤਾ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਉਹਨਾਂ ਨੇ ਉਪਦੇਸ਼ ਦਿੱਤਾ ਸਭੈ ਸਾਂਝੀ ਵਾਲ ਸਦਾਇਨ ਮੈਂ ਕਿਸੇ ਨਾ ਦਿਸੈ ਬਾਹਰਾ ਜੀਓ। ਉਹਨਾਂ ਨੇ ਸੰਦੇਸ਼ ਦਿੱਤਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਸਾਨੂੰ ਅੱਜ ਗੁਰੂ ਘਰਾਂ ਤੋਂ ਵੀ ਇਹੀ ਸੰਦੇਸ਼ ਜਾਣਾ ਚਾਹੀਦਾ ਹੈ, ਅਸੀਂ ਆਪਣੇ ਵਾਤਾਵਰਨ ਨੂੰ, ਆਪਣੇ ਸਮਾਜ ਨੂੰ ਕਿਵੇਂ ਬਚਾ ਸਕਦੇ ਹਾਂ। ਅਸੀਂ ਕਿਸਾਨ ਭਰਾਵਾਂ ਨਾਲ ਵੀ ਜੁੜੇ ਹੋਏ ਹਾਂ। ਅਸੀਂ ਬਹੁਤ ਜ਼ਿਆਦਾ ਕੰਟਰੋਲ ਕਰ ਲਿਆ ਅੱਗ ਉੱਤੇ, ਲੇਕਿਨ ਜਿਹੜੀਆਂ ਰਿਪੋਰਟਾਂ ਕਹਿ ਰਹੀਆਂ ਵੀ ਇਹ ਬਿਲਕੁਲ ਧੂੰਆਂ ਖਤਰਨਾਕ ਨਹੀਂ, ਐਨ ਜੀ ਟੀ ਦੀ ਰਿਪੋਰਟ ਦੇਖ ਲਓ, ਦੋ ਹਜ਼ਾਰ ਉੱਨੀ ਦੇ ਵਿੱਚ ਸੁਪਰੀਮ ਕੋਰਟ ਦੀ ਜੋ ਹਦਾਇਤ, ਜੋ ਅਸੀਂ ਕੇਸ ਜਿੱਤਿਆ ਉਹ ਦੇਖ ਲਓ, ਉਹ ਸਾਡੇ ਹੱਥ ਹੱਕ ਦੇ ਵਿੱਚ ਹੈ, ਉਹ ਕਿਸਾਨਾਂ ਦੇ ਹੱਕ ਦੇ ਵਿੱਚ ਹੈ, ਲੇਕਿਨ ਸਾਡੇ ਤੇ ਝੂਠੇ ਪਰਚੇ ਪਾਏ ਜਾ ਰਹੇ। ਜਿਹੜਾ ਇੱਥੋਂ ਦੁਕਾਨਾਂ ਤੋਂ ਅਰਬਾਂ ਰੁਪਈਆ, ਕਰੋੜਾਂ ਰੁਪਈਆ ਇਕੱਠਾ ਹੋ ਕੇ ਉੱਪਰ ਐਮ ਐਲ ਏ ਤੱਕ, ਸਰਕਾਰ ਤੱਕ ਪਹੁੰਚਦਾ, ਉਹਦੇ ਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਸੋ ਬਹੁਤ ਜ਼ਿਆਦਾ ਆਪਾਂ ਨੂੰ ਅਵੇਅਰ ਹੋਣ ਦੀ ਜੋ ਲੋੜ ਹੈ ਭਰਾਵੋ। ਅਸੀਂ ਅੱਜ ਵੀ ਇੱਕ ਤਿਣਕੇ ਦੀ ਨਿਆਈ ਜੋ ਜ਼ੋਰ ਮਾਰ ਰਹੇ ਤੁਹਾਨੂੰ ਸਮਝਾ ਰਹੇ, ਹੋਰ ਸਾਡਾ ਕੋਈ ਇੱਥੇ ਕਿਸੇ ਭਰਾ ਨਾਲ ਰੌਲਾ ਨਹੀਂ, ਅਸੀਂ ਕਿਸੇ ਦਾ ਬਿਜ਼ਨਸ ਖਰਾਬ ਕਰਨ ਨਹੀਂ ਆਏ। ਇਸ ਇੱਕ ਅਸੀਂ ਜਿਵੇਂ ਚਿੜੀ ਜੰਗਲ ਦੀ ਅੱਗ ਲੱਗਣ ਤੋਂ ਬਾਅਦ ਆਪਦੀ ਚੁੰਝ ਚੁੰਝ ਦੇ ਨਾਲ ਅੱਗ ਬੁਝਾਉਂਦੀ ਹੈ ਪਾਣੀ ਦਾ ਘੁੱਟ ਭਰ ਕੇ, ਉਵੇਂ ਅੱਜ ਅਸੀਂ ਚਿੜੀ ਦੀ ਨਿਆਈ ਇਸ ਜਿਹੜੀ ਅੱਗ ਹੈ ਉਸ ਨੂੰ ਬੁਝਾਉਣ ਦਾ ਯਤਨ ਕਰ ਰਹੇ ਹਾਂ।
ਸੋ ਤੁਹਾਡਾ ਅਗਲਾ ਫੈਸਲਾ ਕੀ ਹੋਵੇਗਾ ਜੇ ਇਸ 'ਤੇ ਨਾ ਧਿਆਨ ਦਿੱਤਾ ਗਿਆ?
ਦੇਖੋ, ਕੁਛ ਭਰਾ ਦੁਕਾਨਦਾਰ ਵੀਰ ਨਾ ਉਰੇ ਥੋੜਾ ਜਿਹਾ ਜਿਹੜੇ ਕੋਈ ਗੈਂਗਵਾਰ ਜੋ ਵੱਡੇ ਗਰੁੱਪ ਦਾ ਸਹਾਰਾ ਲੈ ਕੇ ਚੱਲ ਰਹੇ ਆ, ਉਹ ਛੋਟੇ ਕਿਸੇ ਭਰਾਵਾਂ ਦੇ ਪੈਰ ਨਹੀਂ ਲੱਗਣ ਦਿੰਦੇ। ਉਹ ਕਿਸੇ ਸਾਡੇ ਕੁਛ ਭਰਾਵਾਂ ਨਾਲ ਜੇ ਕੋਈ ਆ ਕੇ ਉਰੇ ਕਹਿੰਦਾ ਰੋਡ ਤੇ ਵੀ ਸਾਈਡ ਕਰ ਲਓ, ਗੱਡੀਆਂ ਸਾਈਡ ਕਰਾਓ, ਉਹਨਾਂ ਨੂੰ ਬਦਸਲੂਕੀ ਕਰਦੇ। ਸੋ ਮੇਰੀ ਉਹਨਾਂ ਨੂੰ ਚੇਤਾਵਨੀ ਸਖਤ ਵੀ ਭਰਾਵੋ, ਅਸੀਂ ਤੁਹਾਡਾ ਵਿਰੋਧ ਨਹੀਂ ਕਰਦੇ, ਲੇਕਿਨ ਜੇ ਦੋ ਤਿੰਨ ਦਿਨ ਦੇ ਵਿੱਚ ਤੁਸੀਂ ਨਾ ਸੁਧਰੇ, ਤੁਸੀਂ ਨਾ ਸੁਧਰਨ ਦਾ ਯਤਨ ਕੀਤਾ, ਤਾਂ ਰੋਡ ਅਸੀਂ ਪੱਕਾ ਹੀ ਬਲੌਕ ਕਰ ਦੇਣਾ, ਆਪਦੇ ਟਰੈਕਟਰ ਲਾ ਦੇਣੇ, ਜਿਹੜਾ ਤੁਹਾਤੇ ਜ਼ੋਰ ਲੱਗਿਆ ਫਿਰ ਲਾ ਲਓ, ਅਸੀਂ ਪੱਕਾ ਹੀ ਬੰਦ ਕਰ ਦਾਂਗੇ। ਤੁਸੀਂ ਆਪਦੇ ਬੰਬ ਜਿਹੜੇ ਵੇਚਣੇ ਸਿਰਾਂ ਤੇ ਰੱਖ ਕੇ ਵੇਚ ਲਿਓ। ਸੋ ਤੁਹਾਨੂੰ ਬੇਨਤੀ ਕਰਦੇ, ਜੇ ਸਮਾਜ 'ਚ ਰਹਿਣਾ ਤਾਂ ਇਸ ਤੇ ਰਹਿਣ ਦਾ ਢੰਗ ਤਰੀਕਾ ਤੁਹਾਨੂੰ ਸਿੱਖਣਾ ਪਊਗਾ। ਜਿਹੜੀ ਪੈਸੇ ਨੇ ਤੁਹਾਡਾ ਮਤਲਬ ਇਹ ਵਿਗਾੜਿਆ, ਉਹ ਨਹੀਂ ਵਿਗੜਨਾ ਚਾਹੀਦਾ ਸੀ, ਤੁਹਾਨੂੰ ਸਮਝਣਾ ਚਾਹੀਦਾ ਸੀ, ਕਿਉਂਕਿ ਜਿਹੜਾ ਤੁਸੀਂ ਦੋ ਨੰਬਰ ਦਾ ਸਿਸਟਮ ਕਰਿਆ ਵਾ, ਕੱਲੀਆਂ ਕੱਲੀਆਂ ਸਾਨੂੰ ਧਾਰਾਂ ਦਾ ਵੀ ਪਤਾ, ਕਿਉਂਕਿ ਡੀਸੀ ਸਾਹਿਬ ਨਾਲ ਮੇਰੀ ਦੋ ਵਾਰ ਇਸ ਤੇ ਮੀਟਿੰਗ ਹੋ ਚੁੱਕੀ ਹੈ। ਅਸੀਂ ਉਹਨਾਂ ਨੂੰ ਵੀ ਸਪਸ਼ਟ ਸ਼ਬਦਾਂ ਦੱਸਤਾ ਵੀ ਜੋ ਤੁਸੀਂ ਲਾਇਸੈਂਸ ਇਸ਼ੂ ਕੀਤੇ ਨੇ ਉਹ ਸਾਰੇ ਜਾਲੀਆਂ। ਜਾਲੀ ਕਿਉਂ ਹੈ ਜੀ? ਇੱਕ ਇੱਕ ਦੁਕਾਨਦਾਰ ਨੇ ਚਾਰ ਚਾਰ ਅੱਗੇ ਫੋਟੋ ਸਟੇਟ ਕਾਪੀਆਂ ਬਣਾ ਕੇ ਆਪਣੀਆਂ ਦੁਕਾਨਾਂ ਚਲਾਈਆਂ ਹੋਈਆਂ ਏ। ਜਿਹੜੀਆਂ ਹਦਾਇਤਾਂ ਤੁਸੀਂ ਦਿੱਤੀਆਂ ਉਹਦਾ ਕੋਈ ਪਾਲਣ ਨਹੀਂ ਕੀਤਾ ਵਾ। ਅਸੀਂ ਬਹੁਤੀਆਂ ਗੱਲਾਂ ਖੋਲ੍ਹਣੀਆਂ ਨਹੀਂ ਚਾਹੁੰਦੇ, ਲੇਕਿਨ ਸਾਰਾ ਹੀ ਬਹੁਤ ਨੰਗਾ ਚਿੱਟਾ ਦੋ ਨੰਬਰ ਦਾ ਜਿਹੜਾ ਕਾਰੋਬਾਰ ਹੈ, ਉਹ ਕੱਪੜੇ 'ਚ ਲਪੇਟ ਕੇ, ਇਹਦੇ ਵਿੱਚ ਗੱਤੇ 'ਚ ਲਪੇਟ ਕੇ ਸ਼ੀਸ਼ੇ ਦੁਕਾਨਾਂ ਦੇ ਵਿੱਚ ਵੇਚਿਆ ਜਾ ਰਿਹਾ ਹੈ ਅਤੇ ਲੋਕ ਬੜੇ ਪਿਆਰ ਦੇ ਨਾਲ ਆਪਦੇ ਪਵਨ ਗੁਰੂ ਪਾਣੀ ਪਿਤਾ ਆਪਣੇ ਵਾਤਾਵਰਨ ਨੂੰ ਖਤਮ ਕਰਨ ਲਈ ਸਭ ਖਰੀਦ ਰਹੇ ਆ। ਧੰਨਵਾਦ।